ਦੇਖੋ, ਮਾਘੀ ਬਹੁਤ ਵੱਡਾ ਤਿਉਹਾਰ ਕਹਿ ਲਓ, ਜਿਹੜਾ ਵਿਸਾਖੀ, ਦੀਵਾਲੀ ਔਰ ਸ਼ਹੀਦੀ ਜਿਹੜੇ ਹਫ਼ਤੇ ਤੋਂ ਬਾਅਦ ਜਿੱਥੇ ਜਦੋਂ ਇਹ ਮੌਕਾ ਆਉਂਦਾ ਹੈ, ਜਿੱਥੇ ਗੁਰੂ ਗੋਬਿੰਦ ਸਿੰਘ ਤੋਂ ਬਾਅਦ ਮੁਗਲਾਂ ਨਾਲ ਆਖਰੀ ਲੜਾਈ ਔਰ ਜਿਹਦੇ ਚੋਂ ਜਿੱਤੇ, ਇਹ ਵੀ ਗੱਲ ਹੈ, ਜਾਣੀ ਜਿੱਥੇ ਸਰਹੰਦ ਦੀਆਂ ਤੇ ਔਰੰਗਜ਼ੇਬ ਦੀਆਂ ਫੌਜਾਂ, ਦਿੱਲੀ ਦੀਆਂ ਫੌਜਾਂ, ਤੇ ਉੱਥੇ ਇੰਨਾ ਨੁਕਸਾਨ ਹੋਇਆ, ਲੇਕਿਨ ਗੁਰੂ ਇੱਥੇ ਜਿੱਤ ਪ੍ਰਾਪਤ ਕਰਦੇ ਨੇ, ਟੁੱਟੀ ਜਿਹੜੀ ਹੈ ਗੰਢੀ ਜਾਂਦੀ ਹੈ। ਇਹ ਸਾਰੀ ਗੱਲਬਾਤ ਜਿਹੜੀ ਹੈ ਇਹ ਮਾਘੀ ਦੇ ਮੇਲੇ ਨਾਲ ਜੁੜੀ ਹੋਈ ਹੈ। ਉੱਥੇ ਫਿਰ ਪਹੁੰਚੇ ਵੱਡੀ ਗਿਣਤੀ 'ਚ ਲੋਕ, ਸੰਗਤ। ਦੇਖੋ ਸਹੀ, ਠੰਡ ਦਾ ਅਸਰ ਨਜ਼ਰ ਆਉਂਦਾ ਕਿਤੇ ਤੁਹਾਨੂੰ? ਤੇ ਅੱਜ ਜਾਣੀ ਸ਼ਹੀਦਾਂ ਨੂੰ ਸਿਜਦਾ ਕਰਨ ਲਈ ਠੰਡ ਦੇ ਬਾਵਜੂਦ ਲੱਖਾਂ ਲੋਕ ਪਹੁੰਚ ਰਹੇ ਨੇ ਮਾਘੀ ਦੇ ਇਸ ਪਵਿੱਤਰ ਦਿਹਾੜੇ। ਮਕਰ ਸੰਕ੍ਰਾਂਤੀ ਤਾਂ ਸਾਰੇ ਦੇਸ਼ 'ਚ ਮਨਾਈ ਜਾਂਦੀ ਹੈ, ਲੇਕਿਨ ਇਹ ਬਿਲਕੁਲ ਵੱਖਰੇ ਨਜ਼ਰੀਆ, ਵੱਖਰਾ ਐਂਗਲ ਹੈ ਜਿਹੜਾ ਮਾਘੀ ਦਾ ਇਕੱਠ ਹੁੰਦਾ ਹੈ। ਅਹ ਜਿਹੜਾ ਮੁਕਤਸਰ ਸਾਹਿਬ ਜਿਹਨੂੰ ਅਸੀਂ ਕਹਿੰਦੇ ਹਾਂ, ਕਿਸੇ ਟਾਈਮ ਇਹ ਖਿਦਰਾਣੇ ਦੀ ਢਾਬ ਹੁੰਦੀ ਸੀ। ਇਹ ਮੁਕਤਿਆਂ ਦੇ ਜਦੋਂ ਜਿਹਨੂੰ ਅਸੀਂ ਚਾਲੀ ਮੁਕਤਿਆਂ ਨਾਲ ਜੋੜ ਦਿੰਦੇ ਹਾਂ, ਉਸ ਤੋਂ ਬਾਅਦ ਇਹ ਅਸਲ ਦੇ ਵਿੱਚ ਨਾਮ ਹੀ ਗੁਰੂ ਗੋਬਿੰਦ ਸਿੰਘ ਦਾ ਦਿੱਤਾ ਹੋਇਆ ਮੁਕਤਸਰ, ਜਿੱਥੇ ਜੰਗ ਲੜੀ ਗਈ ਸੀ। ਹੁਣ ਉਹ ਸ਼ਹੀਦਾਂ ਨੂੰ ਜਿਹੜਾ ਹੈ ਲੋਕ ਸਜਦਾ ਕਰਨ ਇੱਥੇ ਪਹੁੰਚਦੇ ਨੇ। ਇੱਥੇ ਸਭ ਤੋਂ ਇੰਪੋਰਟੈਂਟ ਅੱਠ ਗੁਰਦੁਆਰੇ ਨੇ ਵੈਸੇ ਇੱਥੇ, ਸਭ ਤੋਂ ਇੰਪੋਰਟੈਂਟ ਤਾਂ ਗੁਰਦੁਆਰਾ ਟੁੱਟੀ ਗੰਢੀ ਸਾਹਿਬ ਦੇ ਬਾਰੇ ਦੱਸਦੇ ਨੇ। ਹੁਣ ਟੁੱਟੀ ਗੰਢੀ ਸਾਹਿਬ ਜਦੋਂ ਚਾਲੀ ਸਿੰਘ ਅਨੰਦਪੁਰ ਸਾਹਿਬ ਜਦੋਂ ਵੱਡੀ ਲੜਾਈ ਚੱਲ ਰਹੀ ਸੀ, ਹਾਲੇ ਕਿਲ੍ਹਾ ਛੱਡਿਆ ਨਹੀਂ ਸੀ, ਹਾਲੇ ਧੋਖਾ ਨਹੀਂ ਦਿੱਤਾ ਸੀ ਪਹਾੜੀ ਹਿੰਦੂ ਰਾਜਿਆਂ ਨੇ ਤੇ ਜਿਹੜਾ ਮੁਗਲਾਂ ਨੇ ਸੋਹਾਂ ਨਹੀਂ ਖਾਧੀਆਂ ਸੀ, ਕਿਸੇ ਨੇ ਗਊ ਦੀ, ਕਿਸੇ ਨੇ ਕਰਾੜ ਦੀ, ਤੇ ਵੀ ਤੁਸੀਂ ਛੱਡ ਜਾਓ, ਕੁਛ ਨਹੀਂ ਕਰਾਂਗੇ। ਉਸ ਤੋਂ ਪਹਿਲਾਂ ਦੇ ਹਾਲਾਤ ਸੀ। ਉਸ ਹਾਲਾਤ ਦੇ ਵਿੱਚ ਚਾਲੀ ਸਿੰਘ ਕਹਿੰਦੇ ਜੀ ਅਸੀਂ ਤਾਂ ਚੱਲੇ। ਉਹ ਕਹਿੰਦੇ ਠੀਕ ਹੈ ਜਾਓ ਭਾਈ, ਲੇਕਿਨ ਲਿਖ ਕੇ ਦੇ ਜਾਓ। ਉਹ ਲਿਖ ਗਏ। ਜਿਹੜਾ ਉਹਨਾਂ ਨੇ ਬੇਦਾਵਾ ਲਿਖਿਆ, ਜਦੋਂ ਪਹੁੰਚੇ, ਇਹ ਸਾਰੇ ਬਝੈਲ ਸੀ, ਪਹੁੰਚੇ ਤੇ ਫਿਰ ਉੱਥੇ ਮਾਈ ਭਾਗੋ ਹਿਸਟਰੀ ਚ ਆਉਂਦੀ ਹੈ, ਜਦੋਂ ਉਹਨਾਂ ਨੇ ਲਾਹਨਤਾਂ ਪਾਈਆਂ ਤੇ ਫੇਰ ਵਾਪਸ ਮੁੜੇ। ਭਾਣਾ ਤਾਂ ਉਦੋਂ ਪਹਿਲਾਂ ਉਹਨਾਂ ਦਿਨਾਂ 'ਚ ਵਾਪਰ ਚੁੱਕਿਆ ਸੀ ਜਿਹੜਾ ਪਹਿਲਾਂ ਚਮਕੌਰ ਸਾਹਿਬ, ਫਿਰ ਫਤਿਹਗੜ੍ਹ ਸਾਹਿਬ।
ਤੇ ਗੁਰੂ ਵੀ ਪਹੁੰਚ ਚੁੱਕੇ ਸੀ ਜਿਹੜਾ ਹੈ ਉੱਥੇ ਖਿਦਰਾਣੇ ਦੀ ਢਾਬ। ਇੱਥੇ ਇੱਕ ਗੱਲ ਮੈਂ ਦੱਸਾਂ, ਗੁਰੂ ਗੋਬਿੰਦ ਸਿੰਘ ਬਹੁਤ ਮਾਹਰ ਸੀ, ਤਾਂ ਹੀ ਤਾਂ ਇੰਨੀ ਛੋਟੀ ਛੋਟੀਆਂ ਜਿਹੜੀ ਫੌਜ ਦੇ ਨਾਲ ਵੱਡੇ ਵੱਡੇ ਔਰੰਗਜ਼ੇਬ ਵਰਗੇ ਜਿਹੜਾ ਹਿੱਲ ਗਿਆ, ਜਿਹੜਾ ਦੇਸ਼ ਤੇ ਮੁਗਲ ਰਾਜ ਕਰ ਰਿਹਾ ਸੀ, ਉਹਨਾਂ ਨੂੰ ਸਟ੍ਰੈਟਜੀ, ਉਹਨਾਂ ਨੂੰ ਰਣਨੀਤੀ ਬਣਾਉਣੀ ਹੁੰਦੀ ਸੀ, ਚਾਹੇ ਚਮਕੌਰ ਦੀ ਗੜ੍ਹੀ ਦੀ ਰਣਨੀਤੀ ਸੀ, ਚਾਹੇ ਅਨੰਦਪੁਰ ਸਾਹਿਬ ਦੇ ਕਿਲ੍ਹੇ ਬਣਾਉਣੇ ਸੀ। ਤੇ ਇੱਥੇ ਵੀ ਉਹਨਾਂ ਨੇ ਜਿਹੜਾ ਹੈ ਉਸੇ ਤਰ੍ਹਾਂ ਦੇਖਿਆ ਕਿ ਗਿਣਤੀ ਘੱਟ ਹੈ, ਲੇਕਿਨ ਇੱਥੇ ਲੜਾਂਗੇ ਬੈਠ ਕੇ। ਇਹ ਖਿਦਰਾਣੇ ਦੀ ਢਾਬ ਉਹਨਾਂ ਨੇ ਚੁਣੀ ਸੀ ਤੇ ਉੱਥੇ ਫਿਰ ਗੁਰਦੁਆਰਾ ਟਿੱਬੀ ਸਾਹਿਬ ਨੇ ਟਿੱਬੀ ਤੇ ਬੈਠ ਕੇ ਫਿਰ ਇਹ ਉੱਥੋਂ ਤੀਰ ਚਲਾ ਰਹੇ ਸੀ, ਉੱਥੋਂ ਦੇਖ ਰਹੇ ਸੀ ਕਿ ਇਹ ਚਾਲੀ ਸਿੰਘ ਜਿਹੜੇ ਉੱਥੇ ਪਹੁੰਚੇ ਨੇ ਤੇ ਕਿਵੇਂ ਲੜ ਰਹੇ ਨੇ। ਪਿਆਰੇ ਦਰਸ਼ਕੋ, ਉੱਥੇ ਅੱਠ ਗੁਰਦੁਆਰੇ ਨੇ, ਉਹਨਾਂ ਦੀ ਇੱਕ ਆਪਣੀ ਵੱਖਰੀ ਸਾਰਿਆਂ ਦੀ ਇੱਕ ਕਿਸਮ ਦੀ ਇ- ਇਤਿਹਾਸ ਹੈ। ਗੁਰਦੁਆਰਾ ਤੰਬੂ ਸਾਹਿਬ ਹੈ, ਸਿੰਘਾਂ ਨੇ ਝਾੜੀਆਂ ਤੇ ਕੱਪੜੇ ਪਾ ਤੇ ਤੇ ਤਾਂ ਕਿ ਲੱਗੇ ਫੌਜ ਨੂੰ, ਮੁਗਲਾਂ ਦੀ ਨੂੰ ਵੀ ਬਹੁਤ ਸਿੰਘ ਆ ਗਏ, ਤਾਂ ਉਹ ਤੰਬੂ ਸਾਹਿਬ ਹੈ। ਗੁਰਦੁਆਰਾ ਗੰਜ ਸਾਹਿਬ, ਜਿੱਥੇ ਸ਼ਹੀਦਾਂ ਨੂੰ ਦਾ ਸੰਸਕਾਰ ਕੀਤਾ ਗਿਆ ਸੀ ਤੇ ਸਭ ਨੂੰ ਗੁਰੂ ਨੇ ਕੁਛ ਨਾ ਕੁਛ ਬਖਸ਼ਿਆ, ਕਿਸੇ ਨੂੰ ਪੰਜ ਹਜ਼ਾਰ, ਕਿਸੇ ਨੂੰ ਦਸ ਹਜ਼ਾਰ। ਸੋ ਉਹ ਗੁਰਦੁਆਰਾ ਗੰਜ ਸਾਹਿਬ। ਤੇ ਫਿਰ ਇੱਕ ਗੁਰਦੁਆਰਾ ਰਕਾਬਗੰਜ ਸਾਹਿਬ ਹੈ, ਜਿੱਥੇ ਜਦੋਂ ਘੋੜੇ ਤੇ ਚੜ੍ਹਨ ਲੱਗੇ ਗੁਰੂ ਸਾਹਿਬ, ਉੱਥੇ ਰਕਾਬ ਟੁੱਟ ਗਈ ਸੀ, ਕਹਿੰਦੇ ਨੇ ਕਿ ਹਾਲੇ ਵੀ ਪਈ ਹੈ। ਫਿਰ ਜਿਹੜੀ ਮੈਂ ਟਿੱਬੀ ਸਾਹਿਬ ਦੀ ਗੱਲ ਕਰ ਚੁੱਕਿਆ, ਜਿੱਥੇ ਬੈਠ ਕੇ ਇਹ ਆਪ ਗੁਰੂ ਜੀ ਨੇ ਨਿਗਰਾਨੀ ਕੀਤੀ ਸਾਰੀ ਲੜਾਈ ਦੀ, ਉਹ ਗੁਰਦੁਆਰਾ, ਇੱਕ ਗੁਰਦੁਆਰਾ ਦਾਤਨ ਸਾਹਿਬ ਵੀ ਹੈ ਉੱਥੇ। ਇਹਦੀ ਵੀ ਇੱਕ ਉੱਥੇ ਗੁਰੂ ਸਾਹਿਬ ਦਾਤਨ ਕਰਦੇ ਸੀ ਤੇ ਮੁਗਲਾਂ ਨੇ ਇੱਕ ਆਪਣਾ ਜਸੂਸ ਭੇਜਤਾ ਸੀ ਉੱਥੇ, ਹਮ, ਜੋ ਸਿੱਖ ਬਣਾ ਕੇ, ਉਹਦਾ ਨਾਮ ਸੀ ਨੂਰਦੀਨ। ਤੇ ਉਹ ਪਿੱਛੋਂ ਦੀ ਧੋਖੇ ਨਾਲ ਗੁਰੂ ਤੇ ਵਾਰ ਕਰਨ ਲੱਗਿਆ। ਕਹਿੰਦੇ ਨੇ ਗੁਰੂ ਨੇ ਜਿਹੜਾ ਉਹਨਾਂ ਦੇ ਹੱਥ 'ਚ ਗੜਵੀ ਸੀ ਨਾ, ਗੜਵਾ ਸੀ, ਤੇ ਉਹੀ ਮਾਰ ਕੇ ਉਹਦੇ ਸਿਰ 'ਚ ਮਾਰਿਆ ਤੇ ਉਹ ਤੁਰ ਗਿਆ ਦੁਨੀਆ ਤੋਂ। ਤੇ ਉੱਥੇ ਇਸੇ ਕਰਕੇ ਹੀ ਜਿਹੜੇ ਪੁਰਾਣੇ ਲੋਕ ਨੇ, ਉੱਥੇ ਇੱਕ ਪੀ ਉਹਦੀ ਕਬਰ ਹੈ ਜਿਹੜੀ ਇਹਦੀ ਨੂਰਦੀਨ ਦੀ, ਉਹ ਤੇ ਅੱਜ ਵੀ ਜੁੱਤੀਆਂ ਮਾਰਦੇ ਨੇ ਜਿਹੜੇ ਲੋਕ ਨੇ ਨਾ ਉਹਦੇ, ਕਿਉਂਕਿ ਉਹਨੇ ਧੋਖਾ ਦਿੱਤਾ ਸੀ ਗੁਰੂ। ਤੇ ਇਹ ਪਰੰਪਰਾ ਹੈ ਕਿ ਉਹਦੇ ਕਬਰ ਤੇ ਜਾ ਕੇ ਜਿਹੜਾ ਵੀ ਜਾਂਦਾ ਜਾਂਦਾ ਉਹਤੇ ਜੁੱਤੀਆਂ ਮਾਰਦਾ, ਉਹਦੇ ਜੁੱਤੀਆਂ ਪੈਂਦੀਆਂ ਨੇ। ਤੋ ਇਸ ਤਰ੍ਹਾਂ ਇੱਕ ਗੁਰਦੁਆਰਾ ਮਾਤਾ ਭਾਗ ਕੌਰ ਹੈ। ਮਾਤਾ ਭਾਗੋ ਜ਼ਖਮੀ ਹੋ ਗਈ, ਡਿੱਗ ਪਏ ਉੱਥੇ, ਗੁਰੂ ਸਾਹਿਬ ਨੇ ਅੰਮ੍ਰਿਤ ਦੇ ਛਿੱਟੇ ਮਾਰੇ ਤੇ ਉਹਨੂੰ ਭਾਗੋ ਤੋਂ ਭਾਗ ਕੌਰ ਬਣਾਇਆ ਸੀ, ਉਹ ਗੁਰਦੁਆਰਾ ਉੱਥੇ ਹੈ। ਸੋ ਇਹ ਅੱਜ ਦਾ ਦਿਨ ਹੈ ਜਿੱਥੇ ਇਹ ਤਾਂ ਹੈ ਇੱਕ ਪੱਖ, ਬਾਕੀ ਸਿਆਸੀ ਪਾਰਟੀਆਂ ਜੋ ਕਰ ਰਹੀਆਂ ਨੇ, ਕੱਲ੍ਹ ਮੈਂ ਤੁਹਾਨੂੰ ਡੇਟ 'ਚ ਦੱਸਿਆ ਕਿ ਵੱਡੀ ਪੰਦਰਾਂ ਏਕੜ 'ਚ ਜਿਹੜਾ ਹੈ ਵਧੀਆ ਟੈਂਟ ਲਾਏ ਨੇ, ਮਹਿੰਗੇ ਟੈਂਟ ਲਾਏ ਨੇ ਆਮ ਆਦਮੀ ਪਾਰਟੀ।
ਪਾਰਟੀ ਮਹਿੰਗੇ ਕਿਉਂ ਨਹੀਂ ਲਾਊਗੀ? ਤੇ ਉਹ ਮਹਿੰਗੇ ਟੈਂਟਾਂ 'ਚ, ਵਾਟਰਪ੍ਰੂਫ ਟੈਂਟਾਂ 'ਚ, ਤੇ ਫਿਰ ਸ਼੍ਰੋਮਣੀ ਅਕਾਲੀ ਦਲ ਉਹ ਵੀ ਉੱਥੇ, ਤੇ ਜਿਹਦੇ ਬਾਰੇ ਮਾਨ ਸਾਹਿਬ ਵਿਅੰਗ ਕਰਦੇ ਨੇ, ਉਹਨਾਂ ਕੋਲ ਬੰਦੇ ਹੀ ਨਹੀਂ ਬੋਲਣ ਲਈ। ਤੇ ਫਿਰ ਜਿਹੜਾ ਵਾਰਸ ਪੰਜਾਬ ਦੇ ਉਹਨਾਂ ਨੇ ਵੀ ਕਰਨਾ। ਪਹਿਲੀ ਵਾਰ ਭਾਜਪਾ ਵੀ ਉੱਥੇ ਆਪਦਾ ਕਾਨਫਰੰਸ ਕਰ ਰਹੀ ਹੈ, ਉਹ ਇੱਕ ਵੱਖਰਾ ਜਿਨ੍ਹਾਂ ਦੀ ਸਿਆਸਤ 'ਚ ਦਿਲਚਸਪੀ ਹੁੰਦੀ ਹੈ, ਇਹ ਇੱਥੇ ਹੋਣਾ। ਸੋ ਅੱਜ ਜਿਹੜਾ ਹੈ ਮਾਘੀ ਦਾ ਮੇਲਾ ਜਿਹਨੂੰ ਅਸੀਂ ਕਹਿੰਦੇ ਹਾਂ, ਉਹ ਸ਼ੁਰੂ ਹੋ ਚੁੱਕਿਆ ਹੈ। ਸੋ ਪਹਿਲੇ ਦਰਸ਼ਕੋ ਇੱਕ ਬ੍ਰੇਕ ਲੈ ਲਈਏ ਆਪਾਂ, ਬ੍ਰੇਕ ਤੋਂ ਬਾਅਦ ਗੱਲ ਕਰਦੇ ਹਾਂ ਅਗਲੀਆਂ ਖਬਰਾਂ ਬਾਰੇ।